ਇੱਥੋਂ ਗੇਟ ਦੀ ਆ ਜਾ ਮੈਂ ਗੁਲਾਬੀ ਲਹਿੰਗੇ ਵਾਲੀਏ,
ਇੱਥੋਂ ਗੇਟ ਦੀ ਆ ਜਾ ਮੈਂ ਗੁਲਾਬੀ ਲਹਿੰਗੇ ਵਾਲੀਏ,
ਇੱਥੋਂ ਗੇਟ ਦੀ ਆ ਜਾ ਮੈਂ ਗੁਲਾਬੀ ਲਹਿੰਗੇ ਵਾਲੀਏ,
ਇੱਥੋਂ ਗੇਟ ਦੀ ਆ ਜਾ ਮੈਂ ਗੁਲਾਬੀ ਲਹਿੰਗੇ ਵਾਲੀਏ,
ਗੁਲਾਬੀ ਲਹਿੰਗੇ ਵਾਲੀਏ, ਸੂਹੇ ਜੇ ਬਾਣੇ ਵਾਲੀਏ,
ਇੱਥੋਂ ਗੇਟ ਦੀ ਆ ਜਾ ਮੈਂ ਗੁਲਾਬੀ ਲਹਿੰਗੇ ਵਾਲੀਏ, ਗੁਲਾਬੀ ਲਹਿੰਗੇ ਵਾਲੀਏ।
ਇੱਥੋਂ ਗੇਟ ਦੀ ਆ ਜਾ ਮੈਂ
ਕਹਿੰਦਾ ਫਕਰਾ ਬਾਬਾ ਕਹਿੰਦਾ ਦੀਵਾਨ ਵੀ ਮਨਜ਼ੂਰ ਕਰ ਲਿਆ। ਕਹਿੰਦਾ ਜਾ, ਕਾਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਤੇ ਆਉਣ ਦੇਣੀ ਵੀ ਨਹੀਂ। ਕਹਿੰਦਾ ਬਾਬਾ ਕਹਿੰਦਾ ਜਾ ਓਏ ਇਕਿਆਸੀ ਲਾ ਦਿਓ। ਕਹਿੰਦਾ ਬਾਬਾ ਕਹਿੰਦਾ ਇਕਿਆਸੀ ਲਾ ਦਿਓ। ਜਾ ਓਏ ਫਕਰਾ, ਤੇਰਾ ਬੇੜਾ ਪਾਰ ਕਰ ਜੂਗਾ ਫਕੀਰ। ਵਾਇਆ ਮੱਥਾ ਟੇਕ ਕੇ ਸਾਥੀਆਂ ਨੂੰ। ਚਲੋ ਫਕਰ ਕਹਿੰਦਾ।
ਆ ਤੇਰੇ ਨਾਲ ਸਭ ਨੂੰ ਤੋਰਾਂ, ਤੈਨੂੰ ਹੋਰ ਕਾਹਦੀਆਂ ਲੋੜਾਂ।
ਤੇਰੇ ਨਾਲ ਸਭ ਨੂੰ ਤੋਰਾਂ, ਤੈਨੂੰ ਹੋਰ ਕਾਹਦੀਆਂ ਲੋੜਾਂ।
ਤੇਰੇ ਨਾਲ ਸਭ ਨੂੰ ਤੋਰਾਂ, ਤੈਨੂੰ ਹੋਰ ਕਾਹਦੀਆਂ ਲੋੜਾਂ।
ਤੇਰੇ ਨਾਲ ਸਭ ਨੂੰ ਤੋਰਾਂ, ਤੈਨੂੰ ਹੋਰ ਕਾਹਦੀਆਂ ਲੋੜਾਂ।
ਤੈਨੂੰ ਪੂਰੇ ਹੋ ਹੋ ਮੋੜਾਂ ਮੈਂ ਗੁਲਾਬੀ ਲਹਿੰਗੇ ਵਾਲੀਏ।
ਗੇਟ ਦੀ ਆ ਜਾਵਾਂ ਗੁਲਾਬੀ ਲਹਿੰਗੇ ਵਾਲੀਏ, ਗੁਲਾਬੀ ਲਹਿੰਗੇ ਵਾਲੀਏ,
ਇੱਥੋਂ ਗੇਟ ਦੀ ਆ ਜਾਵਾਂ ਇੱਥੋਂ ਗੇਟ ਦੀ ਆ ਜਾਵਾਂ ਗੁਲਾਬੀ ਲਹਿੰਗੇ
ਵਾਲੀਏ।
ਕੋਈ ਭੈਣ ਕਣ ਪਾਉਂਦੀ ਹੋਵੇ ਮਿੱਠੀ ਮੁਰਾਦ ਬਾਰੇ, ਕੋਈ ਭੈਣ ਕਣ ਪਾਉਂਦੀ ਹੋਵੇ ਮਿੱਠੀ ਮੁਰਾਦ ਬਾਰੇ।
ਮਿੱਠੀ ਮੁਰਾਦ ਦੇ ਕਣਾ ਬਿੱਲਿਆ ਕਿਸੇ ਦੇ ਜੇ ਹੈਗਾ ਤਾਂ ਕੋਈ ਹੁਕਮ ਲੈ ਲਓ। ਹੈਗਾ ਕੋਈ ਸੰਗਤ ਤੇ ਭਾਈ? ਪਤਾ ਨਹੀਂ ਮਹਾਰਾਜ। ਉਹ ਮੋੜੀ ਲੈ ਮਿਸ਼ਰੀ ਦੀਆਂ ਡਲੀਆਂ, ਤੇਰੇ ਵਿੱਚ ਨੇ ਤਾਕਤਾਂ ਬੜੀਆਂ।
ਮੋੜੀ ਲੈ ਮਿਸ਼ਰੀ ਦੀਆਂ ਡਲੀਆਂ, ਤੇਰੇ ਵਿੱਚ ਨੇ ਤਾਕਤਾਂ ਬੜੀਆਂ।
ਮੋੜੀ ਲੈ ਮਿਸ਼ਰੀ ਦੀਆਂ ਡਲੀਆਂ, ਤੇਰੇ ਵਿੱਚ ਨੇ ਤਾਕਤਾਂ ਬੜੀਆਂ।
ਮੋੜੀ ਲੈ ਮਿਸ਼ਰੀ ਦੀਆਂ ਡਲੀਆਂ, ਤੇਰੇ ਤਾਕਤਾਂ ਬੜੀਆਂ।
ਪੈਰੋਂ ਗਿਣ ਗਿਣ ਨਾ ਸਕੜੀਆਂ ਮੰਗ ਗੁਲਾਬੀ ਲਹਿੰਗੇ ਵਾਲੀਏ।
ਇੱਥੋਂ ਗੇਟ ਦੀ ਆ ਜਾ ਮੰਗ ਗੁਲਾਬੀ ਲਹਿੰਗੇ ਵਾਲੀਏ।
ਇੱਥੋਂ ਗੇਟ ਦੀ ਆ ਜਾ ਮੰਗ
ਗੁਲਾਬੀ ਲਹਿੰਗੇ ਵਾਲੀਏ।
ਇੱਥੋਂ ਗੇਟ ਦੀ ਆ ਜਾ ਮੰਗ
ਗੁਲਾਬੀ ਲਹਿੰਗੇ ਵਾਲੀਏ।
ਕੋਈ ਮਾਈ ਕਰਨ ਪਾਉਂਦੀ ਹੋਵੇ, ਘਰ ਦਾ ਵਿਰਵਾ ਹੋਵੇ, ਨਾਲ ਸਰੀਰ ਦਾ ਵਿਰਵਾ ਹੋਵੇ, ਕਰਮਜੀਤ ਨਾਮ ਦੀ ਹੋਵੇ।
ਉਹਦੀ ਗੱਲ ਸੁਣੀ। ਦੀਪ, ਮਾਈਕ ਦੇ ਦੇ ਬਾਬੇ ਨੂੰ ਇੱਕ ਯਾਰ, ਦੂਜਾ ਹੋਰ।
ਹਲੋ ਹਲੋ।
ਆ ਫੜ ਹਰਮਨ ਫੜ।
ਕੋਈ ਮਾਈ ਕਰਨ ਪਾਉਂਦੀ ਹੋਵੇ, ਘਰ ਦਾ ਵਿਰਵਾ ਹੋਵੇ, ਨਾਮ ਕਰਮਜੀਤ ਹੋਵੇ।